ਮੈਂ ਕਿਹਾ ਜੀ, ਲੱਕੜੀ ਦਾ ਮੇਲਾ ਵੀ ਇਦਾਂ ਦੀ ਲੱਕੜੀ ਤੁਹਾਨੂੰ ਪੂਰੇ ਨਕੋਦਰ 'ਚ ਨਹੀਂ ਮਿਲਣੀ ਜਿੱਦਾਂ ਦੀ ਮੇਰੇ ਕੋਲ ਹੋਏਗੀ, ਔਰ ਦਸ ਪਰਸੈਂਟ ਮੈਂ ਡਿਸਕਾਊਂਟ ਵੀ ਦਊਂਗਾ। ਇਹ ਭੈਣਾਂ ਤੇ ਭਰਾਵਾਂ ਦਾ ਸ਼ੁਭ ਤਿਉਹਾਰ ਆ। ਤੁਸੀਂ ਲੱਕੜੀ ਦੇਖੋਗੇ ਮੇਰੀ, ਪੂਰੇ ਸ਼ਹਿਰ 'ਚੋਂ ਨਹੀਂ ਇਦਾਂ ਦੀ ਲੱਕੜੀ ਮਿਲਣੀ।
ਕਿ ਆਈਟਮ ਆ।
ਕੁਆਲਿਟੀ ਵਧੀਆ, ਆਰ ਆਰ ਦੀ ਲੱਕੜੀ, ਇਦੂ ਵੀ ਵਧੀਆ ਵਧੀਆ ਕੰਪਨੀ ਦੀਆਂ ਲੱਕੜੀਆਂ ਦੇਖੋ। ਬੜੀ ਸਸਤੀ ਲੱਕੜੀ ਦਵਾਂਗੇ ਔਰ ਹੋਲਸੇਲ 'ਚ ਔਰ ਰਿਟੇਲ 'ਚ ਦੋਨੇ ਹੀ ਕਰਾਂਗੇ। ਰਿਟੇਲ ਵਾਲਿਆਂ ਨੂੰ ਵੀ ਦਸ ਪਰਸੈਂਟ ਮੈਂ ਡਿਸਕਾਊਂਟ ਦਊਂਗਾ।
ਖੋਸਲਾ ਸਾਹਿਬ, ਤੁਹਾਡੀਆਂ ਵੀਡੀਓ ਅੱਗੇ ਵੀ ਕਰਦੇ ਆ, ਇਹ ਸ਼ੇਅਰ ਬਹੁਤ ਹੁੰਦੀਆਂ, ਸ਼ੇਅਰ ਵਾਲਿਆਂ ਨੇ ਫੇਰ ਕਹਿਣਾ ਕੁਛ ਨਾ ਕੁਛ ਕਰੋ, ਇਹਦਾ ਪਹਿਲਾਂ ਹੀ ਡਿਸਕਾਊਂਟ ਦੇ ਦਿਓ ਕੋਈ।
ਹਾਂਜੀ, ਦੇਖੋ ਜੀ, ਦਸ ਪਰਸੈਂਟ ਮੈਂ ਡਿਸਕਾਊਂਟ ਦੇ ਰਿਹਾ ਵਾਂ ਔਰ ਮਾਰਜਨ ਬੜਾ ਥੋੜਾ ਰੱਖਿਆ ਵਾ। ਜੇ ਤੁਸੀਂ ਆਏ ਆ ਤੁਹਾਡਾ ਮਾਣ ਕਰਕੇ, ਇਹ ਧਮਾਕਾ ਹੀ ਆ, ਵੀਹ ਪਰਸੈਂਟ ਡਿਸਕਾਊਂਟ ਰਿਟੇਲ ਵਾਲਿਆਂ ਨੂੰ। ਵੀਡੀਓ ਸ਼ੇਅਰ ਕਰਕੇ ਆਏਗਾ ਉਹਨੂੰ ਵੀਹ ਪਰਸੈਂਟ ਲੈਸ, ਜਿਹੜਾ ਨਹੀਂ ਸ਼ੇਅਰ ਕਰੇਗਾ ਉਹਨੂੰ ਦਸ ਪਰਸੈਂਟ ਲੈਸ। ਅੱਡਾ ਮਹਿਤਪੁਰ ਨਕੋਦਰ, ਖੋਸਲਾ ਪਤੰਗਾ ਵਾਲਾ। ਫੋਨ ਨੰਬਰ ਮੇਰਾ ਅਠਾਨਵੇਂ ਇੱਕ ਪੰਜਾਹ ਪੰਤਾਲੀ ਦੋ ਛਿਆਹਠ। ਵਿਜ਼ਿਟ ਕਰੋ, ਫਟਾਫਟ ਆਓ, ਟਾਈਮ ਰਹਿ ਗਿਆ ਥੋੜਾ।
ਲੱਗ ਗਿਆ ਜੀ ਰਖੜੀ ਮੇਲਾ, ਰਖੜੀ ਮੇਲਾ ਲੱਗ ਗਿਆ ਜੀ। ਖੋਸਲਾ ਪਤੰਗਾਂ ਵਾਲਾ, ਜੀ ਹਾਂ, ਜਿਹਨੂੰ ਸ਼ਹਿਰ ਦਾ ਬੱਚਾ ਬੱਚਾ ਜਾਣਦਾ, ਖੋਸਲਾ ਪਤੰਗਾਂ ਵਾਲਾ, ਇੱਥੇ ਰਖੜੀ ਮੇਲਾ ਆ ਰਿਹਾ। ਭਰਾਵਾਂ ਦਾ ਭੈਣਾਂ ਦੇ ਨਾਲ ਪਿਆਰ, ਭੈਣਾਂ ਦਾ ਭਰਾਵਾਂ ਦੇ ਨਾਲ ਪਿਆਰ। ਵੰਨ ਸੁਵੰਨੀਆਂ ਰਖੜੀਆਂ, ਸੋਹਣੀਆਂ ਸੋਹਣੀਆਂ ਰਖੜੀਆਂ। ਰਖੜੀ ਜਿਹੜੀ ਦਸ ਰੁਪਏ ਤੋਂ ਸ਼ੁਰੂ ਹੋ ਜਾਂਦੀ ਆ, ਦਸ ਰੁਪਏ ਦੀ ਰਖੜੀ, ਵੀਹ ਰੁਪਏ ਦੀ ਰਖੜੀ, ਤੀਹ ਰੁਪਏ ਦੀ ਰਖੜੀ, ਪੰਜਾਹ ਰੁਪਏ ਦੀ ਰਖੜੀ, ਦੋ ਸੌ ਦੀ ਰਖੜੀ, ਢਾਈ ਸੌ ਦੀ ਰਖੜੀ। ਅੰਦਰ ਲੈ ਚੱਲਾਂਗੇ, ਗੱਲਬਾਤ ਕਰਾਵਾਂਗੇ ਖੋਸਲਾ ਸਾਹਿਬ ਨਾਲ, ਨਾਲ ਨਾਲ ਕੁਛ ਨਾ ਕੁਛ ਜਿਹੜਾ ਵੀਡੀਓ ਸ਼ੇਅਰ ਕਰੂਗਾ ਉਹਨੂੰ ਰਿਆਇਤ ਵੀ ਕਰਾਵਾਂਗੇ। ਤੋ ਰਖੜੀਆਂ ਕਿੱਥੋਂ ਲੈਣੀਆਂ ਤੁਸੀਂ ਆ ਕੇ? ਖੋਸਲਾ ਪਤੰਗਾਂ ਵਾਲਾ, ਅੱਡਾ ਮਹਿਤਪੁਰ ਨਕੋਦਰ। ਆਓ ਤੁਹਾਨੂੰ ਲੈ ਚੱਲਦੇ ਹਾਂ ਦੁਕਾਨ ਦੇ ਅੰਦਰ ਔਰ ਦਿਖਾਉਂਦੇ ਹਾਂ ਵਧੀਆ ਵਧੀਆ ਰਖੜੀਆਂ ਜਿਹੜੀਆਂ ਸਿਰਫ ਨਕੋਦਰ ਤੋਂ ਮਿਲਣਗੀਆਂ। ਖੋਸਲਾ ਪਤੰਗਾਂ ਵਾਲਾ, ਅੱਡਾ ਮਹਿਤਪੁਰ ਨਕੋਦਰ।
ਖੋਸਲਾ ਪਤੰਗ ਵਾਲਾ ਅੱਡਾ ਮਹਿਤਪੁਰ ਦੇ ਅੰਦਰ ਮੌਜੂਦ ਆ, ਸ਼ੌਪ ਦੇ ਅੰਦਰ ਮੌਜੂਦ ਆ, ਕਿਉਂਕਿ ਭੈਣਾਂ ਦਾ ਭਾਈਆਂ ਦੇ ਨਾਲ ਪਿਆਰ ਹੈ, ਜਿਹੜਾ ਕਿ ਰੱਖੜੀ ਦਾ ਤਿਉਹਾਰ ਆ ਰਿਹਾ ਆ। ਰੱਖੜੀਆਂ ਤੇ ਲਾਤੀ ਇਹਨਾਂ ਨੇ ਸੇਲ, ਸਸਤੀਆਂ ਕਰ ਦਿੱਤੀਆਂ। ਕਿੰਨੀਆਂ ਕੀਤੀਆਂ ਆ? ਕਿਉਂਕਿ ਅ, ਬੱਚੇ ਜਿਹੜੇ ਬੱਚਾ ਬੱਚਾ ਨਕੋਦਰ ਦਾ ਜਾਣਦਾ ਆ ਖੋਸਲਾ ਸਾਹਿਬ। ਇਹ ਕਰੀ ਇਹਨਾਂ ਤੇ ਕੈਮਰਾ ਮਾਰ ਦਿਓ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਆ ਸਰ?
ਬਸ ਵਧੀਆ ਜੀ ਢੀਂਗੜਾ ਸਾਹਿਬ, ਤੁਹਾਡਾ ਸਵਾਗਤ ਆ ਜੀ।
ਵਾਹ ਜੀ ਵਾਹ। ਕਹਿੰਦੇ ਕਹਿੰਦੇ ਰੱਖੜੀ ਦਾ ਮੇਲਾ ਲਾਤਾ ਰੱਖੜੀ ਦਾ।
ਮੈਂ ਕਿਹਾ ਜੀ ਲੱਕੜੀ ਦਾ ਮੇਲਾ ਵੀ ਇਦਾਂ ਦੀ ਲੱਕੜੀ ਤੁਹਾਨੂੰ ਪੂਰੇ ਨਕੋਦਰ 'ਚ ਨਹੀਂ ਮਿਲਣੀ ਜਿੱਦਾਂ ਦੀ ਮੇਰੇ ਕੋਲ ਹੋਏਗੀ, ਔਰ ਦਸ ਪਰਸੈਂਟ ਮੈਂ ਡਿਸਕਾਊਂਟ ਵੀ ਦਊਂਗਾ। ਇਹ ਭੈਣਾਂ ਤੇ ਭਰਾਵਾਂ ਦਾ ਸ਼ੁਭ ਤਿਉਹਾਰ ਆ, ਇਸ ਖੁਸ਼ੀ ਦਸ ਪਰਸੈਂਟ ਮੇਰੇ ਵੱਲੋਂ ਡਿਸਕਾਊਂਟ। ਔਰ ਤੁਸੀਂ ਲੱਕੜੀ ਦੇਖੋਗੇ ਮੇਰੀ ਪੂਰੇ ਸ਼ਹਿਰ 'ਚੋਂ ਨਹੀਂ ਇਦਾਂ ਦੀ ਲੱਕੜੀ ਮਿਲਣੀ।
ਵਾਹ ਜੀ ਵਾਹ, ਆਹ ਰੱਖੜੀ ਦੇਖੋ ਕਹਿੰਦੇ ਕਿਆ ਹੀ ਟਾਪ ਆ।
ਕੁਆਲਿਟੀ ਵਧੀਆ, ਆਰ ਆਰ ਦੀ ਲੱਕੜੀ, ਇਦੂ ਵੀ ਵਧੀਆ ਵਧੀਆ ਕੰਪਨੀ ਦੀਆਂ ਲੱਕੜੀਆਂ ਦੇਖੋ।
ਰੱਖੜੀ ਟੌਪ ਟੌਪ ਦੀ ਹੈ। ਵਾਹ ਜੀ ਵਾਹ, ਵਾਹ ਜੀ ਵਾਹ।
ਬੜੀ ਸਸਤੀ ਲੱਕੜੀ ਦਵਾਂਗੇ ਔਰ ਹੋਲਸੇਲ 'ਚ ਔਰ ਰਿਟੇਲ 'ਚ ਦੋਨੇ ਹੀ ਕਰਾਂਗੇ। ਰਿਟੇਲ ਵਾਲਿਆਂ ਨੂੰ ਵੀ ਦਸ ਪਰਸੈਂਟ ਮੈਂ ਡਿਸਕਾਊਂਟ ਦਊਂਗਾ ਆਪਣੇ ਵੱਲੋਂ।
ਲੋ ਜੀ, ਕਹਿੰਦੇ ਭਾਵੇਂ ਥੋਕ 'ਚ ਲੈ ਜਾਓ ਤੇ ਭਾਵੇਂ ਪਰਚੂਨ 'ਚ ਲੈ ਜਾਓ, ਰੱਖੜੀ ਮਿਲਣੀ ਆ। ਅੱਗੇ ਤਾਂ ਕਹਿੰਦੇ ਸੀ ਪਤੰਗ ਲੈ ਜਾਓ, ਜਾਣਾ ਕਿੱਥੇ ਆ? ਕਹਿੰਦੇ ਖੋਸਲੇ ਦੀ ਦੁਕਾਨ ਤੇ ਜਾਣਾ। ਬੱਚੇ ਬੱਚੇ ਵੀ ਕਹਿੰਦੇ ਸੀ, ਹੁਣ ਵੀ ਕਿੱਥੇ ਆਉਣਾ ਰੱਖੜੀ ਲੈਣ? ਖੋਸਲਾ ਪਤੰਗਾਂ ਵਾਲਾ ਅੱਡਾ ਮਹਿਤਪੁਰ ਦੇ ਖੜੇ ਆ। ਤਾਂ ਰੱਖੜੀਆਂ ਬਹੁਤ ਪਿਆਰੀਆਂ ਪਿਆਰੀਆਂ। ਇਹ ਸਰ ਕਿੱਥੋਂ ਲਿਆਏ ਨਹੀਂ ਇਹ ਵਧੀਆ ਵਧੀਆ ਰੱਖੜੀਆਂ?
ਇਹ ਮੇਰੇ ਕੋਲ ਵੱਖ-ਵੱਖ ਜਗ੍ਹਾ ਤੋਂ ਆਈਆਂ ਜੀ, ਕੁਛ ਜਲੰਧਰੋਂ ਆਈਆਂ, ਕੁਛ ਲੁਧਿਆਣਿਓਂ ਆਈਆਂ, ਕੁਛ ਅੰਮ੍ਰਿਤਸਰੋਂ ਆਈਆਂ। ਇਹ ਸਿਲੈਕਟਡ ਪੀਸ ਆ, ਜਿਹੜੇ ਮੈਨੂੰ ਜਿਹੜੀ ਵਧੀਆ ਲੱਗਦੀ ਸੀ ਉਹ ਸ਼ਹਿਰ ਚੋਂ ਹੀ ਆਈਆਂ।
ਇਹ ਸਿਲੈਕਟਡ ਪੀਸ ਆ।
ਇਹ ਸਿਲੈਕਟਡ ਪੀਸ ਆ ਸਾਰੇ, ਪੂਰੇ ਨਕੋਦਰ 'ਚ ਨਹੀਂ ਇੱਦਾਂ ਦੇ ਮਿਲਣੇ।
ਵਾਹ ਜੀ ਵਾਹ, ਇਹ ਦਿਖਾ ਦਿਓ ਜੀ ਜਰਾ, ਇਹ ਸਿਲੈਕਟਡ ਪੀਸ ਆ। ਕਹਿੰਦੇ ਨਕੋਦਰ ਚ ਨਹੀਂ ਮਿਲਣੀਆਂ ਵਧੀਆ ਇੱਥੋਂ ਰੱਖੜੀਆਂ। ਕ- ਰੱਖੜੀ ਜਿਹੜੀ ਆ ਸ਼ੁਰੂ ਕਿੰਨੇ ਤੋਂ ਹੋ ਜਾਂਦੀ ਹੈ ਜੀ ਹੁਣ?
ਸ਼ੁਰੂ ਮੇਰੇ ਕੋਲ ਦਸ ਰੁਪਏ ਤੋਂ ਲੈ ਕੇ ਵੀਹ ਰੁਪਏ, ਤੀਹ ਰੁਪਏ, ਫਿਰ ਢਾਈ ਸੌ ਰੁਪਏ ਤੱਕ। ਉਹਦੇ ਵਿੱਚ ਵੀ ਮੈਂ ਤੁਹਾਨੂੰ ਢਾਈ ਸੌ ਵਾਲੀ, ਦਸ ਰੁਪਏ ਵਾਲੀ, ਵੀਹ ਵਾਲੀ, ਤੀਹ ਵਾਲੀ, ਸਾਰਿਆਂ 'ਚੋਂ ਦਸ ਪਰਸੈਂਟ ਮੈਂ ਡਿਸਕਾਊਂਟ ਦਊਂਗਾ।
ਆਪਾਂ ਖੋਸਲਾ ਸਾਹਿਬ ਤੁਹਾਡੀਆਂ ਵੀਡੀਓ ਅੱਗੇ ਵੀ ਕਰਦੇ ਆ, ਇਹ ਸ਼ੇਅਰ ਬਹੁਤ ਹੁੰਦੀਆਂ, ਸ਼ੇਅਰ ਵਾਲਿਆਂ ਨੇ ਫੇਰ ਕਹਿਣਾ ਕੁਛ ਨਾ ਕੁਛ ਕਰੋ, ਇਹਦਾ ਪਹਿਲਾਂ ਹੀ ਡਿਸਕਾਊਂਟ ਦੇ ਦਿਓ ਕੋਈ।
ਹਾਂਜੀ, ਦੇਖੋ ਜੀ, ਦਸ ਪਰਸੈਂਟ ਮੈਂ ਡਿਸਕਾਊਂਟ ਦੇ ਰਿਹਾ ਵਾਂ ਔਰ ਮਾਰਜਨ ਬੜਾ ਥੋੜ੍ਹਾ ਰੱਖਿਆ ਵਾ। ਜੇ ਤੁਸੀਂ ਆਏ ਆ ਤੁਹਾਡਾ ਮਾਣ ਕਰਕੇ ਇਹ ਧਮਾਕਾ ਹੀ ਆ, ਵੀਹ ਪਰਸੈਂਟ ਡਿਸਕਾਊਂਟ ਰਿਟੇਲ ਵਾਲਿਆਂ ਨੂੰ।
ਵਾਹ ਜੀ ਵਾਹ,
ਜੇ ਵੀ ਕੋਈ ਆਈ ਵੇ ਵੀਹ ਪਰਸੈਂਟ ਡਿਸਕਾਊਂਟ, ਦੋ ਸੌ ਰੁਪਏ ਦੀ ਲੱਕੜੀ ਲਓ, ਚਾਲੀ ਰੁਪਏ ਲੈਸ ਹੋ ਜਾਣੇ ਵਿੱਚੋਂ।
ਵਾਹ ਜੀ ਵਾਹ, ਵਾਹ ਜੀ ਵਾਹ।
ਹੋਰ ਦੱਸੋ ਸੇਵਾ।
ਕਹਿੰਦਾ ਲੈਸ ਵੀਹ ਪਰਸੈਂਟ ਜਿਹੜਾ ਵੀਡੀਓ ਸਾਡੀ ਸ਼ੇਅਰ ਕਰਕੇ ਆਊਗਾ, ਸ਼ੇਅਰ ਕਰਕੇ ਆਊਗਾ।
ਸ਼ੇਅਰ ਕਰਕੇ ਆਏਗਾ, ਵੀਡੀਓ ਸ਼ੇਅਰ ਕਰਕੇ ਆਏਗਾ ਉਹਨੂੰ ਵੀਹ ਪਰਸੈਂਟ ਲੈਸ, ਜਿਹੜਾ ਨਹੀਂ ਸ਼ੇਅਰ ਕਰੇਗਾ ਉਹਨੂੰ ਦਸ ਪਰਸੈਂਟ ਲੈਸ।
ਅਹ ਅੱਛਾ, ਕਰੀ ਇਹਦੀ ਲੋਕੇਸ਼ਨ ਦੱਸ ਦਿਓ ਕਿੱਥੇ ਪੈਂਦੀ ਹੈ ਜੀ ਆਪਣੀ।
ਇਹ ਆਪਣਾ ਜੀ ਅੱਡਾ ਮਹਿਤਪੁਰ ਨਕੋਦਰ, ਖੋਸਲਾ ਪਤੰਗਾ ਵਾਲਾ। ਫੋਨ ਨੰਬਰ ਮੇਰਾ ਅਠਾਨਵੇਂ ਇੱਕ ਸੌ ਪੰਜਾਹ ਪੰਤਾਲੀ ਦੋ ਸੌ ਛਿਆਹਠ। ਵਿਜ਼ਿਟ ਕਰੋ, ਫਟਾਫਟ ਆਓ, ਟਾਈਮ ਰਹਿ ਗਿਆ ਥੋੜ੍ਹਾ। ਬਾਹਰ ਭੇਜਿਓ ਚਾਹੇ ਪਹਿਲੋਂ ਲੈ ਕੇ ਰੱਖ ਲਓ, ਇਹ ਬਾਅਦ ਚ ਲੱਭਣੀ ਨਹੀਂ ਲੱਕੜੀ।
ਫੋਨ ਫੋਨ ਨੰਬਰ ਇੱਕ ਵਾਰ ਫੇਰ ਆਰਾਮ ਨਾਲ ਦੱਸ ਦਿਓ ਜਰਾ ਕਈ।
ਅਠਾਨਵੇਂ ਇੱਕ ਸੌ ਪੰਜਾਹ ਪੰਤਾਲੀ ਦੋ ਸੌ ਛਿਆਹਠ ਮੇਰਾ ਕੰਟੈਕਟ ਨੰਬਰ ਆ। ਜਿਹੜਾ ਮਰਜ਼ੀ ਆ ਕੇ ਵਿਜ਼ਿਟ ਕਰੇ, ਹੋਲਸੇਲ ਰੇਟ ਰਿਟੇਲ 'ਚ, ਰਿਟੇਲ ਵਾਲਿਆਂ ਨੂੰ ਵੀਹ ਪਰਸੈਂਟ ਡਿਸਕਾਊਂਟ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਜੀ।
ਲਓ ਜੀ, ਦਸ ਪਰਸੈਂਟ ਤੋਂ ਵੀਹ ਪਰਸੈਂਟ ਤੱਕ ਸੇਲ ਲਾਤੀ ਇਹਨਾਂ ਨੇ।
ਕਹਿੰਦਾ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਉਹਨੂੰ ਵੀਹ ਪਰਸੈਂਟ। ਰੱਖੜੀਆਂ ਬਹੁਤ ਸੋਹਣੀਆਂ ਸੋਹਣੀਆਂ, ਵਾਹ ਜੀ ਵਾਹ। ਆਹ ਚੱਕੀ ਜਰਾ, ਬੜੀਆਂ ਜਗਮਗਾਉਂਦੀਆਂ ਆ, ਬੱਚਿਆਂ ਦੀ ਪਸੰਦ ਆ।
ਪਿਆਰੀ ਆ ਲੱਕੜੀ
ਵਾਹ ਜੀ ਵਾਹ, ਇਹ ਬੱਚਿਆਂ ਦੀ ਪਸੰਦ ਆ ਇਹ।
ਆ ਮੇ
ਵਾਹ ਜੀ ਵਾਹ, ਆ ਵੀ ਦਿਖਾ ਦਿਓ ਜਰਾ। ਆਏ ਹਾਏ ਹਾਏ, ਇਹ ਵੀ ਬੱਚਿਆਂ ਦੀ ਪਸੰਦ ਆ। ਵਾਹ ਜੀ ਵਾਹ,
ਨਾਲ ਏਅਰਿੰਗ, ਨਾਲ ਘੜੀ ਵਾਲੀ ਲੱਕੜੀ।
ਨਾਲ ਰਿੰਗ ਤੇ ਨਾਲ ਘੜੀ,
ਇਹ ਸਪੈਸ਼ਲ ਲੱਭ ਕੇ ਲਿਆਂਦੀ, ਪੂਰੇ ਨਕੋਦਰ 'ਚ ਮਿਲੂਗੀ, ਬੱਚਿਆਂ ਨੂੰ ਬਹੁਤ ਪਸੰਦ ਆਈ। ਇਹਦੇ ਦਸ ਡੱਬੇ ਮੇਰੇ ਵਿਕ ਚੁੱਕੇ ਆ, ਇਹ ਤਾਂ ਬੱਚੇ ਉੱਦਾਂ ਹੀ ਲਈ ਜਾਂਦੇ ਆ।
ਉਦਾਂ ਹੀ ਲਈ ਜਾਂਦੇ। ਤੇ ਜਿਹੜੀ ਆਹ ਵਾਲੀ ਆ ਦੇਖਿਓ ਕਿ ਆਹ ਆਵਾਜ਼ ਆ ਬਾਤ ਆ।
ਇਹ ਲਾਈਟ ਵਾਲੀ ਲੱਕੜੀ ਆ ਜੀ, ਬਹੁਤ ਸਸਤੀ ਆਈਟਮ ਆ, ਵੀਹ ਦਸ ਵੀਹ ਰੁਪਏ ਰੇਟ ਦੀ ਆਈਟਮ ਆ।
ਹਾਂ,
ਇਹਦੇ ਵਿੱਚ ਵੀ ਡਿਸਕਾਊਂਟ ਹੋ ਜਾਣਾ ਵੀਹ ਪਰਸੈਂਟ।
ਇਹ ਕਿੰਨੇ ਦੀ ਰੱਖੜੀ ਆ ਜੀ?
ਇਹ ਵੀਹ ਰੁਪਏ ਦੀ ਲੱਕੜੀ ਆ, ਇਹ ਚੋਂ ਵੀ ਵੀਹ ਪਰਸੈਂਟ ਡਿਸਕਾਊਂਟ,
ਉਹ ਵਾਹ ਜੀ ਵਾਹ, ਵੀਹ ਰੁਪਏ ਦੀ ਇੱਕ ਰੱਖੜੀ। ਦੇਖੋ, ਨਿਗਾਹ ਮਾਰੋ, ਲਾਈਟਾਂ ਜਗਦੀਆਂ। ਸਿਰਫ ਤੇ ਸਿਰਫ ਵੀਹ ਰੁਪਏ ਦੀ ਰੱਖੜੀ, ਉਹ ਚੋਂ ਵੀ ਲੈਸ ਹੋ ਜਾਣੀ ਆ। ਕਿੰਨੀ ਜੀ?
ਵੀਹ ਪਰਸੈਂਟ ਜਿਹੜਾ ਸ਼ੇਅਰ ਕਰਕੇ ਆਏਗਾ।
ਵੀਹ ਪਰਸੈਂਟ ਲੈਸ ਕਰਕੇ ਕਿੰਨੇ ਦੀ ਪੈ ਗਈ? ਕਿੰਨੇ ਦੀ ਪੈ ਗਈ?
ਵੀਹ ਪਰਸੈਂਟ ਚੋਂ ਲਾ ਲਓ ਤੁਸੀਂ ਦਰਜਨ ਦੇ ਹਿਸਾਬ ਨਾਲ, ਇਹ ਤੁਹਾਨੂੰ ਪੰਦਰਾਂ ਸੋਲਾਂ ਰੁਪਏ ਦੀ ਪੈ ਗਈ, ਪੰਦਰਾਂ ਰੁਪਏ ਦੀ।
ਪੰਦਰਾਂ ਰੁਪਏ ਦੀ ਰੱਖੜੀ ਆ ਜੀ। ਜਿਹੜਾ ਸ਼ੇਅਰ ਕਰਕੇ ਆਊਗਾ, ਵੀਡੀਓ ਸ਼ੇਅਰ ਕਰੋ, ਪੰਦਰਾਂ ਰੁਪਏ ਦੀ ਰੱਖੜੀ ਆਹ ਵਾਲੀ। ਵਾਹ ਜੀ ਵਾਹ। ਹੋਰ ਇਹਦੇ ਚ ਕਿਹੜੀ ਆ? ਇਹ ਕਿੰਨੇ ਦੀ ਆ ਜੀ?
ਇਹ ਹੈਗੀ ਦੋ ਸੌ ਰੁਪਏ ਦੀ ਜੀ, ਵੀਹ ਪਰਸੈਂਟ ਲੈਸ ਇੱਕ ਸੌ ਅੱਸੀ ਰੁਪਏ ਦੀ ਪੈ ਗਈ।
ਇਹ ਵੀਹ ਪਰਸੈਂਟ ਲੈਸ ਆ ਇਸ ਰੱਖੜੀ ਤੇ, ਵੀਹ ਪਰਸੈਂਟ ਬਹੁਤ, ਕਿਉਂਕਿ ਜਿਹੜਾ ਸ਼ੇਅਰ ਕਰਕੇ ਆਊ।
ਜਿਹੜਾ ਸ਼ੇਅਰ ਕਰਕੇ ਆਵੇ ਉਹਨੂੰ, ਉੱਦਾਂ ਜਿਹਨੇ ਸ਼ੇਅਰ ਨਹੀਂ ਕੀਤੀ ਫਿਰ ਦਸ ਪਰਸੈਂਟ।
ਰੱਖੜੀ ਦੇਖੋ ਜੀ, ਕਿਆ ਪਿਆਰੀਆਂ ਪਿਆਰੀਆਂ ਐ ਡੱਬੀਆਂ ਬਣਾਈਆਂ, ਕਿੱਡੀ ਟੌਪ ਦੀ ਰੱਖੜੀ ਆ। ਵਾਹ ਜੀ ਵਾਹ, ਇੱਕ ਵਾਰੀ ਦਿਖਾ ਦਿਓ ਜਰਾ ਕੱਢ ਕੇ। ਹਾਂ, ਵਾਹ ਜੀ ਵਾਹ, ਬਹੁਤ ਟੌਪ ਦੀ ਰੱਖੜੀ ਆ। ਵਾਹ ਜੀ ਵਾਹ, ਬਾਹਰ ਭੇਜੋ, ਭੈਣਾਂ ਲੈ ਜਾਣ, ਭਰਾਵਾਂ ਨੂੰ ਖੁਸ਼ ਕਰਦੇ ਨੇ ਰੱਖੜੀ।
ਗਿਫਟ ਆਈਟਮ ਆ, ਬਾਹਰ ਭੇਜੋ ਚਾਹੇ ਇੱਥੇ ਬੰਨੋ।
ਵਾਹ ਜੀ ਵਾਹ, ਰੱਖੜੀਆਂ ਵੰਨ ਸਮਾਨੀਆਂ ਜੀ। ਉਹ ਸਮਾਨ ਵੀ, ਮਾਲ ਵੀ ਕਹਿੰਦੇ ਥੋੜਾ ਹੀ ਆ, ਖਤਮ ਹੋਣ ਵਾਲਾ ਆ ਥੋੜਾ ਜਿਹਾ।
ਮਾਲ ਥੋੜਾ ਹੀ ਆ ਜੀ, ਕਾਫੀ ਮੇਰਾ ਵਿਕ ਚੁੱਕਾ ਵਾ, ਹੋਲਸੇਲ 'ਚ ਵਿਕ ਚੁੱਕਾ ਵਾ ਹੁਣ ਤੇ ਮਤਲਬ ਕਿ ਤੁਸੀਂ ਆਓ ਫਟਾਫਟ ਖਰੀਦੋ, ਤੇ ਜਿਹੜੀ ਚੀਜ਼ ਖਤਮ ਫਿਰ ਉਹ ਖਤਮ, ਫਿਰ ਅਗਲੇ ਸਾਲ ਉਹ ਖਤਮ।
ਜਿਹੜੀ ਖਤਮ ਉਹ ਖਤਮ, ਉਹ ਤੋਂ ਅਗਲੇ ਸਾਲ। ਅੱਛਾ ਜੀ, ਇੱਕ ਇਹਦੇ 'ਚ ਧਾਗੇ ਵੀ ਆਉਂਦੇ, ਧਾਗੇ ਵੀ ਆਪਣੇ ਕੋਲ, ਧਾਗੇ ਵੀ ਜ਼ਰੂਰ ਦਿਖਾਓ ਜੀ, ਉਹ ਵੀ ਦੇਖਾਂਗੇ।
ਧਾਗੇ ਵੀ ਹੈਗੇ ਜੀ ਸਾਡੇ ਕੋਲ। ਆ ਲਓ ਜੀ, ਆਹ ਚੰਦਨ ਦਾ ਧਾਗਾ ਆਇਆ ਜੀ, ਹੋਰ ਧਾਗੇ ਦਿਖਾ ਲਈ।
ਵਾਹ ਜੀ ਵਾਹ, ਚੰਦਨ ਦਾ ਧਾਗਾ ਦੇਖ ਲਓ। ਵਾਹ ਜੀ ਵਾਹ, ਆਹ ਚੰਦਨ ਦਾ ਧਾਗਾ, ਧਾਗੇ ਵੀ ਕਈ ਭੈਣਾਂ ਨੂੰ ਬਹੁਤ ਪਸੰਦ ਆ।
ਚੰਦਨ ਦਾ ਧਾਗਾ ਆਇਆ ਜੀ, ਆ ਲਓ ਜੀ, ਆ ਲਓ ਜੀ, ਤਿੰਨ ਲਹਿਰ ਵਾਲਾ ਧਾਗਾ ਆਇਆ ਮੇਰੇ ਕੋਲ, ਤਿੰਨ ਲਹਿਰ ਵਾਲੀ ਲੱਕੜੀ ਆ, ਐਡਾ ਵੱਡਾ ਧਾਗਾ ਆਇਆ
ਆਹ ਦੇਖੋ, ਵਾਹ ਜੀ ਵਾਹ, ਆਏ ਹਾਏ, ਇਹ ਕਿੰਨੇ ਦਾ ਪੀਸ ਪੈਣਾ ਜੀ ਆਪਾਂ ਨੂੰ?
ਦੇਖੋ। ਇਹ ਪੰਜਾਹ ਰੁਪਏ ਦਾ ਪੀਸ ਆ, ਵੀਹ ਪਰਸੈਂਟ ਲੈਸ, ਸ਼ੇਅਰ ਕੀਤੇ ਤੇ ਦਸ ਪਰਸੈਂਟ ਉੱਦਾਂ ਹੋਏਗਾ।
ਵਾਹ ਜੀ ਵਾਹ, ਪੰਜਾਹ ਰੁਪਏ ਦਾ ਦੇਖੋ ਧਾਗਾ, ਵੀਹ ਪਰਸੈਂਟ ਲੈਸ,
ਪੰਜਾਹ ਰੁਪਏ ਦੀ, ਦਸ ਦਸ ਰੁਪਏ ਦਾ ਸਿਰਫ,
ਸਿਰਫ ਦਸ ਰੁਪਏ। ਲੈ ਜਾਓ, ਬੋਲਦੇ ਜਰਾ, ਲੈ ਜਾਓ ਜੀ।
ਦਸ ਰੁਪਏ ਦੀ ਲੱਕੜੀ, ਵੀਹ ਪਰਸੈਂਟ ਡਿਸਕਾਊਂਟ ਰਿਟੇਲ ਵਾਲਿਆਂ ਨੂੰ।
ਜਿਹੜਾ ਲੈ ਗਿਆ, ਜਿਹੜਾ ਲੈ ਗਿਆ ਰਹਿ ਗਿਆ, ਰਹਿ ਗਿਆ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ।
ਆ ਆ ਜੀ, ਸਿਰਫ ਤੇ ਸਿਰਫ ਕਿੰਨੇ ਦੀ?
ਦਸ ਰੁਪਏ ਦੀ ਵਧੀਆ ਧਾਗਾ,
ਦਸ ਰੁਪਏ ਚ, ਦਸ ਰੁਪਏ ਚ ਵਧੀਆ ਧਾਗਾ ਕਿਤੋਂ ਨਹੀਂ ਮਿਲਣਾ ਦਸ ਰੁਪਏ ਚ।
ਦਸ ਰੁਪਏ ਦਾ ਬੜਾ ਹਲਕਾ ਧਾਗਾ ਵਿਕਦਾ, ਇਹ ਬੜੀ ਟੌਪ ਦਾ ਧਾਗਾ ਵਾ।
ਦਸ ਰੁਪਏ ਦਾ ਆ ਵੀ ਦਸ ਰੁਪਏ ਦਾ, ਦਸ ਰੁਪਏ ਦਾ ਕਿਹੜਾ ਧਾਗਾ ਜੀ?
ਦਸ ਰੁਪਏ ਦਾ ਇਹ ਬੜਾ ਵਧੀਆ ਧਾਗਾ ਵਾ, ਦਸ ਰੁਪਏ 'ਚ ਹਲਕਾ ਧਾਗਾ ਵਿਕਦਾ, ਇਹ ਵਧੀਆ ਧਾਗਾ ਦਸ 'ਚ, ਉਹ 'ਚੋਂ ਵੀਹ ਪਰਸੈਂਟ ਲੈਸ।
ਖੋਸਲਾ ਸਾਹਿਬ, ਸਵੇਰੇ ਹੀ ਗਾਹਕ ਆ ਜਾਣੇ ਆ, ਇਹ ਲੈ ਜਾਣਾ ਲੋਕਾਂ ਨੇ।
ਮੈਂ ਕਿਹਾ ਜੀ ਲੁੱਟ ਲਿਓ, ਮਾਲ ਵੀ ਥੋੜਾ ਹੀ ਰਹਿ ਗਿਆ।
ਲੁੱਟ ਲਿਓ ਜੀ, ਲੁੱਟ ਲਓ, ਦਸ ਦਸ ਰੁਪਈਏ, ਸਿਰਫ ਦਸ ਰੁਪਏ।
ਅਸੀਂ ਲੱਕੜੀ ਤੋਂ ਪਹਿਲਾਂ ਹੀ ਵਿਹਲਾ ਹੋਣੇ ਚਾਹੁੰਦੇ ਆ।
ਉਹ ਵਾਹ ਜੀ ਵਾਹ, ਪਹਿਲੇ ਪਤੰਗਾਂ ਦਾ ਸੀਜ਼ਨ ਆ ਰਿਹਾ ਨਾ ਬਈ, ਪਤੰਗਾਂ ਦਾ ਸੀਜ਼ਨ ਆ ਰਿਹਾ ਤਾਂ ਹੀ ਵੇ
ਉਦੋਂ ਬਾਅਦ ਨਾਲ ਹੀ ਪਤੰਗਾਂ ਦੀ ਤਿਆਰੀ ਆ ਜੀ। ਹਾਂਜੀ, ਮੇਰੇ ਤਿੰਨ ਫੈਸਟੀਵਲ ਆ, ਪਤੰਗ, ਲੱਕੜੀ ਤੇ ਹੋਲੀ, ਬਸ।
ਖਿਡੌਣੇ ਵੀ ਆ ਨਾਲ ਹਨਾ।
ਉਹ ਤੇ ਆਫ ਸੀਜ਼ਨ 'ਚ ਖਿਡੌਣੇ ਹੁੰਦੇ ਜੀ, ਉਹ ਵੀ ਹੋਲਸੇਲ ਹੀ ਹੁੰਦਾ।
ਚਲੋ ਬਿਲਕੁਲ ਜੀ, ਹੋਲਸੇਲ ਹੀ ਹੁੰਦਾ ਹੈ ਸਮਾਨ। ਕੋਈ ਹੋਰ ਦਿਖਾਣਾ ਚਾਹੋਗੇ ਸਾਨੂੰ ਕੋਈ ਵਧੀਆ ਵਧੀਆ ਕਿਹੜੀ ਆਈਟਮ ਆ?
ਆ ਲਓ ਜੀ, ਵਧੀਆ ਆਹ ਆਈਟਮ ਆਈ ਮੇਰੇ ਕੋਲ, ਇਹਦੀ ਐਨਕ ਬਣਦੀ ਆ, ਲੱਕੜੀ ਆ, ਬੱਚਿਆਂ ਦੀ ਆਈਟਮ ਹੈ, ਇਹਦੀ ਐਨਕ ਬਣਦੀ ਆ ਤੇ ਨਾਲ ਹੀ ਲੱਕੜੀ ਆ।
ਵਾਹ ਜੀ ਵਾਹ,
ਇਸ ਤੋਂ ਇਲਾਵਾ ਮੇਰੇ ਕੋਲ ਆਈ ਆ ਪੋਪਟ ਵਾਲੀ ਲੱਕੜੀ। ਇਹ ਪੋਪਟ ਬੱਚਿਆਂ ਨੂੰ ਪਿੱਛੇ ਜੇ ਬੜਾ ਮਸ਼ਹੂਰ ਹੋਇਆ ਸੀ ਪੋਪਟ, ਐਰ ਕਿ ਉਹ ਲੱਕੜੀ ਦੇ ਵਿੱਚ ਮੈਂ ਮੰਗਵਾਈ ਪੋਪਟ।
ਆਹਾ ਪੋਪਟ। ਇਹ ਕਿੰਨੇ ਦੀ ਪੈਣੀ ਆ ਜੀ?
ਇਹ ਸਾਰੀ ਹੈਗੀ ਆ ਜੀ ਵੀਹ ਰੁਪਏ ਦੀ,
ਉਹ ਵੀ ਵੀਹ ਰੁਪਏ, ਲੈ ਵੀ ਲੁੱਟ ਲਓ।
ਉਹਦੇ ਵਿੱਚ ਵੀ ਦਸ ਵੀਹ ਰੁਪਏ ਪਰਸੈਂਟ ਲੈਸ ਵੀ ਹੋਣੀ ਆ।
ਓਏ ਹੋਏ, ਵੀਹ ਰੁਪਏ ਦੀ ਰੱਖੜੀ ਤੁਹਾਨੂੰ ਪੰਦਰਾਂ ਸੋਲਾਂ ਰੁਪਏ ਦੀ ਪੈਣੀ ਆ, ਇਹ ਤੋਂ ਘੱਟ ਨਹੀਂ। ਬਹੁਤ ਮੰਦਾ ਲਾਤਾ, ਬਹੁਤ ਵਧੀਆ ਲਾਤਾ, ਵਾਹ ਜੀ ਵਾਹ। ਆ ਇਹ ਕਿੰਨੇ ਦੀ ਪੈਣੀ ਆ ਜੀ?
ਇਹ ਪੰਜਾਹ ਰੁਪਏ ਦੀ ਆ ਜੀ, ਐਨਕ ਬਣਦੀ ਆ, ਵੀਹ ਪਰਸੈਂਟ ਲੈਸ ਹੋ ਜਾਣੀ ਇਹ 'ਚੋਂ।
ਐਨਕ ਐਨਕ ਪੰਜਾਹ ਰੁਪਏ ਦੀ ਬਣਦੀ ਆ, ਵੀਹ ਪਰਸੈਂਟ ਇਹ ਤੋਂ ਵੀ ਲੈਸ ਸਾਰਾ ਹੀ ਸਾਰਿਆਂ ਦੇ।
ਇਹ ਇਹ ਹਾਂਜੀ, ਕੋਈ ਗੱਲ ਨਹੀਂ। ਇਹ ਪੰਜਾਹ ਰੁਪਏ ਦੀ ਆ, ਦੋ ਆ ਜੀ।
ਉਹ ਵਾਹ ਜੀ ਵਾਹ, ਉਹ ਲੋ ਜੀ, ਹੋਰ ਸੇਲ ਲਾਤੀ, ਕਹਿੰਦੇ ਕਹਿੰਦੇ ਪੰਜਾਹ ਰੁਪਏ ਦੀਆਂ ਦੋ ਕਰਤੀਆਂ।
ਇਹ ਪੰਜਾਹ ਰੁਪਏ ਦੀ ਆ, ਦੋ ਆ।
ਲਓ ਜੀ, ਵਾਹ ਜੀ ਵਾਹ। ਪਹਿਲੇ ਕਹਿੰਦੇ ਪੰਜਾਹ ਦੀ ਇੱਕ,
ਉੱਦਾਂ ਪੰਜਾਹ ਦੀ ਇੱਕ ਆ, ਪੰਜਾਹ ਦੀ ਆ ਦੋ ਕਰ ਦਿਆਂਗੇ, ਮਾਲ ਇਹ ਵੀ ਥੋੜਾ ਹੀ ਰਹਿ ਗਿਆ।
ਇਹ ਲੋ ਜੀ ਪੰਜਾਹ ਰੁਪਏ ਦੀਆਂ ਦੋ, ਲੁੱਟ ਲਓ ਮੇਲਾ, ਲੈ ਜਾਓ ਆਣਾ ਕੇ। ਆਣਾ ਕਿੱਥੇ ਆ ਜੀ?
ਅੱਡਾ ਮਹਿਤਪੁਰ, ਖੋਸਲਾ ਪਤੰਗਾ ਵਾਲਾ, ਤੇ ਫੋਨ ਨੰਬਰ ਮੇਰਾ ਹੈਗਾ ਅਠਾਨਵੇਂ ਇੱਕ ਸੌ ਪੰਜਾਹ ਪੰਤਾਲੀ ਦੋ ਸੌ ਛਿਆਹਠ। ਕਿਸੇ ਨੂੰ ਹੋਲਸੇਲ 'ਚ ਚਾਹੀਦੀ ਤੇ ਹੋਲਸੇਲ 'ਚ ਵੀ ਲੈ ਲਓ। ਇੱਕ ਆ ਮੇਰੇ ਕੋਲ ਬ੍ਰੈਟਲੈਸ ਆਇਆ ਵਾ, ਸੌ ਰੁਪਏ ਦਾ ਸਿਰਫ ਪੀਸ ਆ, ਵੀਹ ਪਰਸੈਂਟ ਲੈਸ, ਅੱਸੀ ਰੁਪਏ ਦਾ
ਵਾਹ ਜੀ ਵਾਹ, ਆ ਵਾਹ ਜੀ ਵਾਹ, ਇਹ ਚ ਵੀਹ ਪਰਸੈਂਟ ਲੈਸ, ਅੱਸੀ ਰੁਪਏ ਦਾ ਪੈਣਾ।
ਹੈ।
ਵਾਹ ਜੀ ਵਾਹ, ਅੱਸੀ ਰੁਪਏ ਦਾ।
ਆ ਭਈਆ ਤੇ ਬਾਬੀ ਲਈ ਦੋਨਾਂ ਵਾਸਤੇ। ਇਹ 'ਚ ਮੇਰੇ ਕੋਲ ਇੰਨੀ ਵੈਰਾਈਟੀ ਆਈ ਆ, ਪੰਜਾਹ ਰੁਪਏ ਤੋਂ ਆਈਟਮ ਸਟਾਰਟ ਹੋ ਜਾਂਦੀ ਹੈ ਢਾਈ ਸੌ ਰੁਪਏ ਦੀ, ਵੀਹ ਪਰਸੈਂਟ ਲੈਸ ਸ਼ੇਅਰ ਕਰਨ ਵਾਲੇ ਨੂੰ, ਉੱਦਾਂ ਦਸ ਪਰਸੈਂਟ ਲੈਸ।
ਉਹ ਵਾਹ ਜੀ ਵਾਹ, ਸ਼ੇਅਰ ਕਰਨ ਵਾਲੇ ਨੂੰ।
ਇਹ 'ਚ ਮੇਰੇ ਕੋਲ ਪੰਜਾਹ ਰੁਪਏ ਵਾਲਾ ਵੀ ਹੈਗਾ, ਸੌ ਵਾਲਾ ਵੀ ਹੈਗਾ, ਢਾਈ ਸੌ ਵਾਲਾ ਵੀ ਹੈਗਾ।
ਵਾਹ ਜੀ ਵਾਹ ਵਾਹ, ਬਹੁਤ ਵੈਰਾਈਟੀ ਖਤਮ ਹੋ ਗਈ, ਖਤਮ ਤਾਂ ਹੋਣੀ ਆ ਜੀ, ਨਾਲ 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 ਰੇਟ ਹੀ ਬੜੇ ਘੱਟ ਲਾਏ ਤੁਸੀਂ।
ਬੜੀ ਵਰੈ ਇਹਦੇ ਵਿੱਚ ਬੜੀ ਵੈਰਾਈਟੀ ਆ, ਕਾਫੀ ਵੈਰਾਈਟੀ ਖਤਮ ਵੀ ਹੋ ਗਈ ਮੇਰੇ ਕੋਲ। ਹਾਂਜੀ, ਆਹ ਦੇਖੋ,
ਵਾਹ ਜੀ ਵਾਹ, ਕਿਆ ਹੀ ਬਾਤਾਂ ਆ। ਇਹ ਕੀ ਰੇਟ ਹੈ ਜੀ?
ਭਰਾ ਦੇ ਨਾਲ ਭਰਾ ਦੇ ਨਾਲ ਭਾਬੀ ਵੀ ਖੁਸ਼ ਕਰੋ, ਉਹ ਵੀ ਘੱਟ ਪੈਸਿਆਂ 'ਚ।
ਇੱਥੇ ਭਰਾ ਦੇ ਨਾਲ ਕਹਿੰਦੇ ਭਾਬੀ ਖੁਸ਼ ਕਰੋ, ਉਹ ਵੀ ਘੱਟ ਪੈਸਿਆਂ 'ਚ।
ਮੇਰੇ ਗਾ ਮੇਰੇ ਗਾਹਕ ਖੁਸ਼, ਮੈਂ ਵੀ ਖੁਸ਼।
ਮੈਂ ਆਏ ਹਾਏ, ਖੋਸਲਾ ਵੈਸੇ ਬੱਚਾ ਬੱਚਾ ਜਾਣਦਾ ਨਕੋਦਰ ਜੀ ਤੁਹਾਨੂੰ।
ਬਸ ਤੁਹਾਡੀ ਕਿਰਪਾ ਜੀ, ਤੁਸੀਂ ਮੇਰੀ ਘੱਟੋ ਘੱਟ ਨਹੀਂ ਸੱਤ ਅੱਠ ਇੰਟਰਵਿਊ ਲਿੱਤਾ ਹੋਣੀ ਲਿੱਤੀਆਂ ਹੋਣੀਆਂ।
ਬਿਲਕੁਲ ਕਰ ਚੁੱਕੇ ਆ ਜੀ, ਕਰ ਚੁੱਕੇ ਆ ਜੀ।
ਹਾਂਜੀ, ਤੁਹਾਡੇ ਆਸ਼ੀਰਵਾਦ ਨਾਲ ਹੀ ਵਧੇ ਆ। ਨਕੋਦਰ ਦਾ ਵੀ ਨਾਂ ਹੋਰ ਆਪਾਂ ਕਰਨਾ ਆਪਣਾ, ਮਹਿਤਪੁਰ, ਸ਼ਾਹਕੋਟ, ਨੂਰ ਮਹਿਲ, ਸਾਰੇ ਪਾਸੇ ਆਪਣਾ ਨਾਂ ਤੁਹਾਡਾ ਕਰਕੇ ਹੀ ਵੱਜਦਾ ਜੀ।
ਵਾਹ ਜੀ ਵਾਹ, ਆਪਣਾ ਨਾਗਰ। ਅੱਛਾ, ਹੁਣ ਜੇ ਵੀਡੀਓ ਸ਼ੇਅਰ ਹੋ ਗਈ ਹੈ ਕਰੀਬ, ਹੁਣ ਪੱਕਾ ਵਾਅਦਾ ਕਰਦੇ ਹੋ ਵੀਹ ਪਰਸੈਂਟ?
ਪੱਕਾ ਵਾਦਾ ਜੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆਵੇ ਉਹ ਵੀ ਤੁਹਾਡਾ ਕਰਕੇ ਆਪਾਂ ਕੀਤਾ ਵੀਹ ਪਰਸੈਂਟ, ਉਹ ਸਿਰਫ ਹੋਲਸੇਲ 'ਚ ਹੀ ਹੋ ਗਈ, ਉੱਦਾਂ ਦਸ ਪਰਸੈਂਟ।
ਅੱਛਾ, ਰੱਖੜੀਆਂ ਦੀ ਬਹੁਤ ਦਿਖਾਈਆਂ ਆ, ਤੇ ਇਹ ਦਸ ਰੁਪਏ ਦੀ, ਵੀਹ ਰੁਪਏ ਦੀ, ਤੀਹ ਰੁਪਏ ਦੀ ਹੋਗਾ, ਇੱਕ ਪੰਜਾਹ ਦੀਆਂ ਦੋ ਆ।
ਹਾਂਜੀ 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 ਹਾਂਜੀ।
ਜ਼ਿਆਦਾ ਤੋਂ ਜ਼ਿਆਦਾ ਹਾਈ ਰੇਟ ਜਿਹੜਾ ਜਿਹੜਾ
ਜ਼ਿਆਦਾ ਤੋਂ ਜ਼ਿਆਦਾ ਜੀ ਮਾਰਕੀਟ ਵਿੱਚ ਢਾਈ ਸੌ ਰੁਪਏ ਦੀ ਲੱਕੜੀ ਵਿਕਦੀ ਆ। ਆਹ ਵਾਲੀਆਂ ਜੀ,
ਦਿਖਾ ਦਿਓ ਵੀ।
ਇਹ ਵੀ ਦੇਖ ਲਓ ਜੀ, ਵਾਹ ਜੀ ਵਾਹ, ਬਹੁਤ ਟੌਪ ਦੀਆਂ ਐ ਜਿੱਦਾਂ ਆਏ ਹਾਏ ਹਾਏ।
ਸਾਰੀ ਦੋ ਸੌ, ਢਾਈ ਸੌ ਦੇ।
ਇਹ ਗਹਿਣੇ?
ਤਿੰਨ ਸੌ ਰੁਪਏ ਦੇ, ਹਾਂਜੀ।
ਗਹਿਣੇ ਸਜਾ ਕੇ ਗਹਿਣੇ।
ਇਹ ਗਹਿਣੇ। ਇਹ ਮੇਰੇ ਕੋਲ ਤੁਹਾਨੂੰ ਢਾਈ ਸੌ ਮਿਲਣੀ, ਬਾਜ਼ਾਰ ਇਹਦਾ ਸਾਢੇ ਤਿੰਨ ਸੌ। ਪਹਿਲੀ ਗੱਲ ਤੇ ਹੋਣੀ ਹੀ ਨਹੀਂ ਕਿਸੇ ਕੋਲ ਵੀ ਇਹ।
ਹੋਣੀ ਨਹੀਂ ਕਿਸੇ ਕੋਲ।
ਇਹ ਵੈਰਾਈਟੀ ਮੈਂ ਲੱਭ ਕੇ ਲਿਆਂਦੀ ਹੋਈ ਆ ਇੱਧਰੋਂ।
ਆਏ ਹਾਏ ਹਾਏ, ਲੋਕ ਖੁਸ਼ ਹੋ ਜਾਣੇ ਆ।
ਤੇ ਇਹਦੇ ਵਿੱਚ ਢਾਈ ਸੌ ਰੁਪਏ ਦੀ, ਉਹ 'ਚ ਵੀ ਵੀਹ ਪਰਸੈਂਟ ਤੁਹਾਨੂੰ ਡਿਸਕਾਊਂਟ ਮਿਲੇਗਾ ਮੇਰੇ ਕੋਲ।
ਕਿੰਨੇ ਦੀ ਬਣ ਜਾਣੀ?
ਵੀਹ ਪਰਸੈਂਟ, ਇਹ ਚਾਲੀ ਪੰਜਾਹ ਰੁਪਏ ਲੈਸ ਹੋ ਗਏ, ਦੋ ਸੌ ਰੁਪਏ ਦੀ।
ਦੋ ਸੌ ਰੁਪਏ ਦੀ, ਵਾਹ ਜੀ ਵਾਹ, ਦੋ ਸੌ ਰੁਪਏ ਦੀ। ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ, ਦੋ ਸੌ ਰੁਪਏ ਦੀ।
ਹੋ ਗਿਆ।
ਲਓ ਜੀ, ਪਹੁੰਚੇ ਸੀ ਖੋਸਲਾ ਪਤੰਗਾਂ ਵਾਲਾ ਅੱਡਾ ਮਹਿਤਪੁਰ ਨਕੋਦਰ। ਖੋਸਲਾ ਸਾਹਿਬ ਮੇਰੇ ਨਾਮ ਨਾਲ ਖੜੇ ਨੇ। ਬਹੁਤ ਬਹੁਤ ਸ਼ੁਕਰੀਆ ਸਰ।
You ਜੀ।
ਇੱਕ ਵਾਰ ਤੁਹਾਡਾ ਬਹੁਤ ਬਹੁਤ ਵਧੀਆ ਜੀ। ਜਿਹਨੇ ਵੀ ਰੱਖੜੀ ਲੈਣੀ ਆ, ਰੱਖੜੀ ਆ ਰਹੀ ਆ ਲਾਗੇ, ਮਾਲ ਹੈਗਾ ਥੋੜਾ, ਦੁਕਾਨਦਾਰ ਲੈ ਜਾਣ, ਘਰ ਦੇ ਲੈ ਜਾਣ, ਭੈਣਾਂ ਲੈ ਜਾਣ, ਭਰਾ ਲੈ ਜਾਣ, ਇੱਥੇ ਆਉਣਾ ਆ ਖੋਸਲਾ ਪਤੰਗਾਂ ਵਾਲਾ ਅੱਡਾ ਮਹਿਤਪੁਰ। ਸਸਤੀ ਤੋਂ ਸਸਤੀ ਰੱਖੜੀ ਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਕੇ ਆਉਣਾ ਆ ਜੇ ਵੀਹ ਪਰਸੈਂਟ ਲੈਸ ਲੈਣੀ ਆ। ਓਕੇ ਸਰ, thank you ਜੀ।
Thank you ਜੀ ਸੋ ਮੱਚ। Ekta Lehar ਟੀਮ ਦਾ ਬਹੁਤ ਬਹੁਤ ਸ਼ੁਕਰੀਆ।